ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ ਵੀਰ। ਉਹ ਜਿਹੜਾ ਸਰਸੇ ਵਾਲਿਆਂ ਦਾ ਬਾਬਾ ਰਾਮ ਰਹੀਮ, ਯੋ ਵੀਰ ਕਹਿ ਰਹੇ ਇਸ ਨੂੰ ਰਣਜੀਤ ਸਿੰਘ ਕਤਲ ਕੇਸ ਮਾ ਤੇ ਬਰੀ ਕਰਨ ਕੇ ਵਿੱਚ ਮਾ ਹਾਈ ਕੋਰਟ ਨੇ ਫੈਸਲਾ ਕਰਿਆ ਇਸ ਚੀਜ਼ ਨੂੰ ਲੈ ਕੇ ਵੀਰ। ਸਾਰੇ ਪਾਸੇ ਰੌਲਾ ਪੈ ਗਿਆ। ਹਰ ਵੀਰ ਕੋਰਟ ਨੇ ਕਾਪੀ ਭੇਜੀ ਕਿ ਕਰੇ ਇਸ ਨੂੰ ਪੜ੍ਹ ਲਿਓਗਾ। ਸਾਰੀ ਕਾਪੀ ਵਿੱਚ ਕੋਰਟ ਨੇ ਸਾਰੀ ਗੱਲਾਂ ਬਾਤਾਂ ਲਿਖੀਆਂ ਵੀਆਂ। ਅੰਗਰੇਜ਼ੀ ਦੇ ਵਿੱਚ ਮੈਂ ਕਾਪੀ ਲਿਖੀ ਵੀ, ਦੱਸ ਮਾਤੜ ਬੰਦੇ ਨੂੰ ਕਿਆ ਪਤਾ ਲੱਗਣਾ ਕਿਆ ਲਿਖਿਆ ਵਾ ਕਿਆ ਨਹੀਂ। ਪਰ ਇਹੋ ਕਹਿ ਰੋ ਵੀ ਯੋ ਡੇਰੇ ਵਾਲਾ ਜਿਹੜਾ ਸਾਧ ਇਹ ਵਿਹਲਾ ਕਰਤਾ ਵੀਰ ਇਹਨਾਂ ਨੇ ਕੇਸ ਮਾ ਤੇ, ਕਹਿ ਰਹੇ ਵੀ ਇਸ ਨੂੰ ਕਹਾ ਨੇ ਇਹ ਬਰੀ ਕਰਤਿਆ। ਇਹ ਤਾਂ ਪਹਿਲੀ ਇੱਕ ਬੜੀ ਖਬਰ ਹੋਗੀ। ਦੂਸਰੀ ਖਬਰ ਸੁਣ ਲਿਓ, ਸੰਜੇ ਸਿੰਘ ਕੀ ਗੱਲ ਕਰਾਂ ਵੀਰ, ਸੰਜੇ ਸਿੰਘ ਨੂੰ ਜਾਣਾ ਥਾ ਮੈਂ। ਸੰਜੇ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ ਸੰਸਦ ਮਲਵਿੰਦਰ ਕੰਗ ਵਾਸਤਾ ਨਵੇਂ ਗਰਾਉਂ ਕੇ ਵਿੱਚ ਪ੍ਰਚਾਰ ਕਰਨ ਪਹੁੰਚਿਆ। ਕਹਿ ਰਿਹਾ ਅਮਿਤ ਸ਼ਾਹ ਕੌਣ ਹੋਵਾਗਾ ਪੰਜਾਬ ਕੇ ਲੋਕਾਂ ਨੂੰ ਧਮਕਾਣੇ ਵਾਲਾ? ਕਹਾ ਇਹ ਧਮਕੀਆਂ ਦੇ ਰਹੇ, ਕਹਾ ਆਪਾਂ ਡਰਨੇ ਵਾਲੇ ਹੈ ਨਹੀਂ, ਕਹਾ ਫਿਕਰ ਨਾ ਕਰੋ ਆਪਾਂ ਥਾਰੇ ਗੈਲ। ਕਹਾ ਮੋਦੀ ਕੀ ਸਿਰਫ ਇੱਕ ਗਰੰਟੀ ਹੈਗਾ, ਝੂਠ ਕੀ ਗਰੰਟੀ। ਝੂਠ ਬੁਲਾ ਲਿਓਗਾ ਜਿਤਨਾ ਮਰਜੀ, ਇਹ ਝੂਠ ਬੋਲਣ ਤੇ ਨਹੀਂ ਹਟਦਾ ਕਹਿ ਰਿਹਾ, ਔਰ ਝੂਠ ਬੋਲੇਗਾ। ਔਰ ਭਾਜਪਾ ਚੋਰ ਹੈ। ਔਰ ਉਹਨਾਂ ਨੇ ਕਿਹਾ ਉद्धਵ ਠਾਕਰੇ ਤੇ ਕਹਾ ਧਨੁਸ਼ ਤੀਰ ਚੋਰੀ ਕਰਿਆ, ਸ਼ਰਦ ਪਵਾਰ ਤੇ ਘੜੀ ਚੋਰੀ ਕਰੀ, ਅਰੇ ਆਮ ਆਦਮੀ ਪਾਰਟੀ ਦੇ ਝਾੜੂ ਚੋਰੀ ਕਰਨਾ ਚਾਹ ਕਾ ਆਮ ਆਦਮੀ ਪਾਰਟੀ ਯੋ ਮਤਲਬ ਕਲੀਅਰ ਕਰ ਗਈ ਕਹਾ ਵੀ ਯੋ ਚੋਰ ਕਹਾ, ਯੋ ਤਾਂ ਸਾਰਿਆਂ ਦੇ ਕਹਾ ਚੀਜ਼ਾਂ ਚੋਰੀ ਚੱਕਣ ਕੇ ਵਿੱਚ ਮਾ ਰਹਾਂ ਕਹਾ, ਇਹਨਾਂ ਦਾ ਹੋਰ ਕੋਈ ਕੰਮ ਹੈ ਨਹੀਂ ਵੀਰ। ਔਰ ਵੀਰ ਆਮ ਆਦਮੀ ਪਾਰਟੀ ਪੰਜਾਬ ਤੇ ਜ਼ੋਰਦਾਰ ਜਿੱਥਾ ਪ੍ਰਚਾਰ ਕਰਨ ਲੱਗ ਰਹੀ। ਮੰਗਲਵਾਰ ਜਿਸ ਦਿਨ ਹਜਾਮਤਾਂ ਕੀ ਦੁਕਾਨਾਂ ਬੰਦ ਹੋਵਾਂ ਨਾਈਆਂ ਗਿਆ। ਮੰਗਲਵਾਰ ਨੂੰ ਸੀਨੀਅਰ ਆਗੂ ਔਰ ਰਾਜ ਸਭਾ ਮੈਂਬਰ ਸੰਜੇ ਸਿੰਘ ਅਨੰਦਪੁਰ ਸਾਹਿਬ ਤੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਕੇ ਵਾਸਤਾ ਨਵੇਂ ਗਰਾਉਂ ਮਾ ਚੋਣ ਪ੍ਰਚਾਰ ਕਰਨ ਪਹੁੰਚਿਆ। ਹਾਏ ਵੀਰ, ਯੋ ਮੈਨੂੰ ਨੀਂਦ ਤਾਂ ਆ ਰਹੀ ਵੀਰ, ਮੈਨੂੰ ਤਾਂ ਸਮਝ ਮਾ ਨਹੀਂ ਆ ਰਹੀ ਇਤਨੀ ਗਰਮੀ ਕੇ ਵਿੱਚ ਲੋਕ ਕਿਸ ਤਰ੍ਹਾਂ ਵੀਰ ਯੋ ਧਰਨਿਆਂ ਦੇ ਵਿੱਚ ਰੈਲੀਆਂ ਦੇ ਵਿੱਚ ਜੈ ਜੈਕਾਰ ਕਰਦੇ ਫਿਰ ਰਹੇ। ਵੀ ਇਹ ਜਿਹੜੇ ਚਲੋ ਮੇਰੇ ਵਰਗੇ ਖਾਣੇ ਪੀਣੇ ਵਾਲੇ ਉਹ ਤਾਂ ਮੰਨਿਆ ਵੀ ਚਲੋ ਸ਼ਾਮ ਨੂੰ ਵੀਰ ਦਵਾਈ ਪੀ ਲਿਆ ਅਗਲਾ ਸਰੀਰ ਸੈੱਟ ਹੋ ਜਾ। ਔਰ ਉਧਰ ਸੰਜੇ ਸਿੰਘ ਭਾਜਪਾ ਕੇ ਉੱਪਰ ਤਿੱਖਾ ਹਮਲਾ ਬੋਲਿਆਗਾ, ਪੰਜਾਬ ਕੇ ਲੋਕਾਂ ਨੂੰ ਧਮਕਾਉਣ ਵਾਲਾ ਅਮਿਤ ਸ਼ਾਹ ਕੌਣ ਹੋਵਾ। ਸੰਜੇ ਸਿੰਘ ਕਹਿ ਰਹਾ ਕਿ ਅਮਿਤ ਸ਼ਾਹ ਕਹਾ ਕੁਝ ਦਿਨ ਪਹਿਲਾਂ ਕਾ ਵੋਟਾਂ ਮੰਗਣ ਲੁਧਿਆਣੇ ਗਿਆ ਥਾ, ਉੱਥਾ ਕਹਿ ਰਹਾ ਕਿ 4 ਜੂਨ ਨੂੰ ਆਮ ਆਦਮੀ ਪਾਰਟੀ ਕਹੇ ਵੀ ਸਰਕਾਰ ਦਾ ਤਖਤਾ ਪਲਟਾ ਦੇਂਗੇ, ਭਗਵੰਤ ਮਾਨ ਨੂੰ ਕਾ ਕੁਰਸੀ ਤੇ ਹਟਾ ਦੇਂਗੇ। 10 ਸੰਜੇ ਸਿੰਘ ਕਹਿ ਰਹਾ ਕਿ ਭਗਵੰਤ ਮਾਨ ਨੂੰ 3 ਕਰੋੜ ਪੰਜਾਬੀਆਂ ਨੇ ਚੁਣਿਆ ਗਾ, ਕਿਹੜੇ ਚੱਕਰਾਂ ਫਿਰ ਰਹੇ ਕਾ ਥਮ।
और नादर साहब ਇਹਦੇ ਵੀ ਪੰਜਾਬੀ ਕਦੇ ਝੁਕੇ ਨਹੀਂ ਗਾ ਤੇ ਆ ਚਾਕਾ ਦੇਖ ਲਿਓ, ਗਲਤ ਫਹਿਮੀ ਮਾ ਫਿਰ ਰਹੇਗਾ ਆਏ ਹੋਏ ਇਹ ਕਮਲ ਕੇ ਫੁੱਲ ਵਾਲੇ ਤਾਂ ਚੱਕ ਦੇਂਗੇ ਬਾਰ ਮਾ ਤੇ ਰੂੜੀ। और आम आदमी पार्टी ने यो कह लो भी केंद्र के विच में इंडिया गठजोड़ सरकार बन रही, कहा कि किसाना का स्वामीनाथन रिपोर्ट, MSP सब कुछ दमेगा, कोई चक्कर ही नहीं, परवाह ना मनो बात, हम बल्ले बल्ले करा देंगे। आप मोदी तो का एक गारंटी दे रहा, बस झूठ बुला लियो, जितना मर्जी झूठ बुला लियो। कहा ना ते भाजपा चुटकी ले रहा। संजय सिंह कह रहा कहा भाई बाइक चोर सोना चोर सुनिया का भाजपा बखरी बखरी किस्म के चोर बरो। उद्धव ठाकरे धनुष तीर चाका ले गए, शरद पवार की घोड़ी घड़ी ले गए जाकर चोण निशान घड़ी था उसका। आम आदमी पार्टी का झाड़ू चक्कर नु फिरने का है। और उधर केजरीवाल कह रहा थम ਨੂੰ 13 ਮੈਂਬਰ ਦਿਓਗਾ, ਸਾਰੇ ਸਾਡੇ ਸਾਰੇ ਸੰਸਦ ਮੈਂਬਰ ਪੰਜਾਬ ਕੇ ਹੱਕਾਂ ਖਾਤਰ ਕਹਾ ਬਈ ਦਿੱਲੀ ਜਾਵੇਂਗੇ। और उत्था ते कह रहा जाका का थारे हक लेकर आवेंगे। अमित शाह का पंजाब के विच में सरकार गिरन की धमकियां दे रहा, का धमकियां का जवाब झाड़ू का बटन दब का दो, केजरीवाल कह रहा। का भाजपा का मुख्य उद्देश्य का पंजाब के विच आम आदमी पार्टी की सरकार गिरनी, सानू मुफ्त लाइट मिल रही, मोहल्ला क्लिनिक बंद करने, पंजाब में विकास रोकना। नरेंद्र मोदी कह रहा अपने आप को कहा भगवान का अवतार समझण लग गया। कहा मैं माँ की कुखों तो नहीं जम्या, कहा इस बार कहा उन्होंने का अहंकार तोड़ दियो, केजरीवाल कह रहा। और केजरीवाल कह रहा कहा भी पटियाले ते कहा आम आदमी पार्टी का उम्मीदवार डॉक्टर धर्मवीर, ना धर्मवीर नहीं वीर, बलबीर सिंह, वो डॉक्टर भी धर्मवीर गांधी वो तो हत्थ पंजे पा खड़िया वीर। पहला यो झाड़ू वाले गेल था, इत्थै जित्तेआ झाड़ू वाले गेल। और उत्था जीरकपुर मा यो उत्था रोड शो कड्ढेआ वीर, वोटां वोटां मंगियां। और आम आदमी पार्टी का दिल्ली कन्वीनर उत्था यो कह रहेगा भी उत्था का बलबीर नू पाओ वोटां, का बलबीर नू भेजोगा दिल्ली। आ फिर यो करेगा काम। और उधर स्मृति ईरानी का हेलीकॉप्टर नहीं उतरिया फिर बठिंडे मा। यो जेह्ड़ी परमपाल यो मलूके की नूंह यो करी का साजिश करती का हेलीकॉप्टर उतर नहीं दिया तलै का। ये पता नहीं क्या चक्कर हुआ क्या नहीं वीर, यो कह लो वीर इसके विच चक्कर पै गया सारा, हेलीकॉप्टर का तले तरन दिया तले तरन, नहीं पता नहीं किसके उप्पर ब्लेम लगेंगे। मलूका भी यो कह सका भी किसने यो हेलीकॉप्टर उतर नहीं दिया तले, ये तो आने वाला टाइम दसेगा। और उधर भी यो दुबई नूं जेह्ड़े बंदे सीध से करते भी लै दुबई तो यूं लंघ जा यूं लंघ जा। ये अबू धाबी वाले यो दुबई वाले हवाई अड्डे वा ये नियम सख्त करते का भी जे थारे खाते में 60,000 रुपया होवेगा, रिटर्न टिकट होवेगी, फिर का थानू उत्था जान दवेंगे।
यो ਸੰਯੁਕਤ ਅਰਬ ਅਮੀਰਾਤ UAE ਹਵਾਈ ਅੱਡੇ 'ਤੇ ਯਾਤਰਾ ਕਰਨ ਵਾਲੇ ਜਿਹੜੇ ਭਾਰਤੀ ਯਾਤਰੀ ਨਿਯਮ ਬਦਲਤੇ ਕਹਾ ਵੀ ਉਹ ਕਹਾ ਵੀ ਸਖਤਾਈ ਕਰਤੀ ਮੰਨੇ ਕਾ ਅਬੂ ਧਾਬੀ ਜਾਣੇ ਵਾਲੇ ਜਿਹੜੇ ਇਹਨਾਂ ਖਾਤੇ ਮੈਂ 60,000 ਪਵਾਓ, ਕ੍ਰੈਡਿਟ ਕਾਰਡ ਪਰ ਰਿਟਰਨ ਟਿਕਟ ਦਿਖਾਓ, ਫੇਰ ਕਹਾ ਹਮ ਜਾ ਸਕਾਂ, ਨਹੀਂ ਨਹੀਂ ਜਾ ਸਕਦੇ। ਇਹ ਦੋਵੇਂ ਸ਼ਰਤਾਂ ਪੂਰੀਆਂ ਨਾ ਕਰਨ ਵਾਲੇ ਯਾਤਰੀ ਦੁਬਈ ਔਰ ਅਬੂ ਧਾਬੀ ਹਵਾਈ ਅੱਡੇ ਦੇ ਭਾਰਤ ਨੂੰ ਵਾਪਸ ਭੇਜ ਦੇਣ, ਜਾਓ ਪਿੱਛਾ। ਰਿਪੋਰਟਾਂ ਮਾ ਇਹ 10 ਭਾਰਤੀਆਂ ਨੂੰ ਵਾਪਸੀ ਦਾ ਟਿਕਟਾਂ ਨਾ ਮਿਲਣ ਕਰਕੇ UAE Bharat ਤੇ ਉਹਦੇ ਡਿਪੋਰਟ ਕਰਤਾ UAE ਤੋਂ ਭਾਰਤ ਨੂੰ, ਜਾਓ ਗਾਰਾ ਘਰਾਂ ਨੂੰ। ਔਰ UAE immigration ਕਹਿ ਰਹੀ ਵੀ ਨਵੇਂ ਨਿਯਮ ਟੂਰਿਸਟ ਵੀਜ਼ਾ ਦੀ ਦੁਰਵਰਤੋਂ ਰੋਕਣ ਵਾਸਤੇ ਕਰ ਰਹੇ ਕਹਾ। ਦਰਅਸਲ ਨਾ ਇਤਨਾ ਕੇਸ ਆਏਗਾ ਜਿੱਥਾ ਲੋਕ ਨਾ ਟੂਰਿਸਟ ਵੀਜ਼ਾ ਲਵਾ ਅਬੂ ਧਾਬੀ ਆਵਾਂ, ਉੱਥਾ ਕੰਮ ਕਰਨਾ ਸ਼ੁਰੂ ਕਰ ਦਿਆਂ ਔਰ ਇਸ ਤੋਂ ਬਾਅਦ ਕਾ ਲੋਕ ਮਤਲਬ ਦੁਬਈ ਅਬੂ ਧਾਬੀ ਤੇ ਵਾਪਸ ਆਉਣ ਵਾਸਤੇ ਪੈਸੇ ਨਹੀਂ ਹੁੰਦੇ ਕਾ ਫਿਰ ਕਹਾ ਵੀ ਉਹਨਾਂ ਨੂੰ ਡਿਪੋਰਟ ਕਰ ਦੋ। ਔਰ ਇਸੀ ਕਰਕੇ ਚੱਕਰ ਪੈ ਰਿਹਾ। ਸੈਲਾਨੀ ਕਾ ਬੈਂਕ ਬੈਲੈਂਸ ਦਿਖਾਣਾ ਜ਼ਰੂਰੀ, ਦਸਤਾਵੇਜ਼ ਦਿਖਾਣੇ ਜ਼ਰੂਰੀ। ਵੀਜ਼ੇ ਤੇ ਇਲਾਵਾ ਸੈਰ ਸਪਾਟੇ ਵਾਸਤੇ ਦੁਬਈ ਅਬੂ ਧਾਬੀ ਜਾਣ ਵਾਲੇ ਯਾਤਰੀਆਂ ਕੋਲ ਯਾਤਰਾ ਕੇ ਸੰਬੰਧਿਤ ਜ਼ਰੂਰੀ ਦਸਤਾਵੇਜ਼, ਬੈਂਕ ਬੈਲੈਂਸ ਦਿਖਾਓ ਕਾ ਫਿਰ ਹੋਟਲ ਦੀ ਰਿਜ਼ਰਵੇਸ਼ਨ, ਕਿਹੜੇ ਹੋਟਲ ਮੈਂ ਰੁਕਣਾ ਥਾਨਾ, ਉਹੀ ਕੰਮ ਉਹ ਚੱਕਾ ਚੜ ਕੇ ਜਾ ਜਾ ਜੋ। ਔਰ ਵੀਰ ਤਮਿਲਨਾਡੂ, ਕੇਰਲ ਕੇ ਪਹਿਲੀ ਵਾਰ ਦੁਬਈ ਅਬੂ ਧਾਬੀ ਜਾਣੇ ਸੈਲਾਨੀ ਸਖਤ ਜਾਂਚ ਕਰੀ ਨਾ ਗੀ। ਆ ਮੀਡੀਆ ਰਿਪੋਰਟਾਂ ਵਗੈਰਾ ਵੀ ਕੇਰਲਾ ਦਾ ਜਿਹੜਾ ਕੋਟਾਯਮ ਔਰ ਇੰਡੀ ਡੁਬਕੀ ਜ਼ਿਲ੍ਹੇ, ਇੰਡੀ ਡੁਬਕੀ ਹੋਣਾ ਕੋਈ ਵੀਰ ਉੱਥਾ ਅੱਜ UAE ਦੇ ਡਿਪੋਰਟ ਕਰਾ ਘਰਾਂ ਭੇਜਤੇ ਕਾ ਚਲੋ ਥਾ ਇੰਡੀ ਗੁੱਟੀ ਵਾਲੇ ਕਾ ਸਾਨੂੰ ਕਾ ਉੱਥਾ ਰੱਖਣਾ ਨਹੀਂ ਕਾ ਮਾਨਾ ਕਾ ਵੇਲਾ ਕਰਕੇ ਭੇਜਤਿਆ ਘਰਾਂ ਨੂੰ ਵੀਰ ਉਹਨਾਂ ਸਾਰਿਆਂ ਨੂੰ ਵੀਰ। ਔਰ ਬਾਕੀ ਯੋ ਮਾਰਕ ਮਿਲਰ ਜਿਹੜਾ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ, ਯੋ ਕਹਿ ਰਿਹਾ ਕਾ ਵੀ ਜਿੱਥਾ ਮਰਜ਼ੀ ਜਵਾਕ ਜੰਮ ਜੇਗਾ, ਕੈਨੇਡਾ ਕੀ ਸਿਟੀਜ਼ਨ ਦਵੇਂਗਾ ਉਹਨੂੰ ਜਵਾਕ ਨੂੰ ਕਾ ਕੈਨੇਡੀਅਨ ਮੰਨੇਗਾ ਆਪਾਂ। ਯੋ ਇਸ ਤਰ੍ਹਾਂ ਦਾ ਬਿੱਲ ਪੇਸ਼ ਕਰਿਆ ਵੀਰ ਇਹਨੇ ਅੰਟਾਰੀਓ ਦੇ ਵਿੱਚ ਮਾ। ਯੋ ਕਹਿ ਰਹੇ ਵੀਰ ਮਾਰਕ ਮਿਲਰ ਯੋ ਕੈਨੇਡਾ ਕਾ ਯੋ ਮਤਲਬ ਇਮੀਗ੍ਰੇਸ਼ਨ ਮੰਤਰੀ ਵੀਰ, ਯੋ ਕਹਿ ਰਿਹਾ ਵੀਰ ਇਵਨਾ ਕਹਾ ਵੀ यो ਜਿਹੜੇ यो ਬਿੱਲ ਗੱਲ ਕਾ ਪਹਿਲੀ ਪੀੜ੍ਹੀ ਕੇ ਵੰਸ਼ ਦੁਆਰਾ ਨਾਗਰਿਕ ਕਾ ਵਿਸਤਾਰ ਨਾਗਰਿਕਤਾ ਮਿਲ ਜੇਗੀ ਇਸ ਗੱਲ ਆ। ਯੋ ਬਿੱਲ ਤਾਂ ਹੀ ਬਣਾਇਆ ਮਾਨੈ ਕਹਾ ਇਹ ਯੋ ਥਮ ਬਿੱਲ ਗੱਲ ਕਾ ਸੈਟਿੰਗ ਕਰਕੇ ਅੰਦਰ ਆ ਸਕਾਂਗਾ ਕੈਨੇਡਾ ਦੇ ਵਿੱਚ, ਸਾਰਾ ਕਾ ਉੱਥਾ ਸਾਰਾ ਕੰਮ ਸੂਤ ਕਰ। ਔਰ ਪੰਜਾਬ ਦੇ ਵਿੱਚ ਗਰਮੀ ਬਹੁਤ ਰਿਕਾਰਡ ਤੋੜ ਰਹੀ ਵੀਰ। ਅਰੇ ਇਤਨੀ ਗਰਮੀ ਪੈ ਰਹੀ, ਲੋਕਾਂ ਕੋ ਤਾਂ ਬਣ ਰਿਹਾ ਆਮਲੇਟ। ਅਰੇ ਯੋ ਪੰਜਾਬ ਵਿੱਚ ਗਰਮੀ ਬਹੁਤ ਰਿਕਾਰਡ ਤੋੜ ਰਹੀ ਵੀਰ। ਜੋ ਕਹਿ ਲਓ ਬਠਿੰਡੇ ਮਾ 47 ਡਿਗਰੀ, ਉੱਥਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਅੰਮ੍ਰਿਤਸਰ ਮਾ 46, ਲੁਧਿਆਣੇ ਮਾ ਯੋ ਲੁਧਿਆਣੇ ਮਾ 46.2, ਯੋ ਪਟਿਆਲੇ ਮਾ 46.6, ਪਠਾਨਕੋਟ ਮਾ 46। ਔਰ ਮੌਸਮ ਵਿਭਾਗ ਕਹਿ ਰਿਹਾ 29 ਤਰੀਕ ਰੈੱਡ ਅਲਰਟ ਜਾਰੀ ਕਰਿਆ ਕਹਾ ਵੀਰ ਆਪਣਾ ਘਰਾਂ ਰਹੋ ਗਾ, ਊਂ ਨਾ ਕੰਮ ਇਹ ਢਿੱਲੇ ਮੱਠੇ ਹੋ ਗਏ ਕਾਫੀ ਮਾਨੋ ਨਾ ਕਿ ਹੋਗਾ ਦੱਸਿਆ ਨਹੀਂ ਪਹਿਲਾਂ।
ਲਾਡਾ ਡਿਸਕਸ਼ਨ ਦੇ ਪ੍ਰੋਗਰਾਮ ਕੇ ਵਿੱਚ ਮਾਂ ਸਾਰਿਆਂ ਦਾ ਧੰਨਵਾਦ ਕਰਾਂ ਵੀਰ। ਮੈਂ ਨਾ ਕੈਨੇਡਾ ਦੇ ਭੇਜੇ ਕਰਾਂ ਖਬਰਾਂ ਯੋ ਇੰਡੀਆ ਆਜ ਨਿਊਜ਼ ਵਾਲੇ ਇਹ ਆਪਣੇ ਚੈਨਲ ਕੇ ਉੱਪਰ। ਥਮ ਜਰੂਰ ਵੀਰ ਚੈਨਲ ਨੂੰ ਸਬਸਕ੍ਰਾਈਬ ਕਰੇ ਕਰੋ, ਬੂਸਟ ਦੇ ਕਰੋ, ਫਿਰ ਮੈਨੂੰ ਪਤਾ ਲੱਗੇ ਵੀ ਥਮ ਪ੍ਰੋਗਰਾਮ ਨੂੰ ਪਸੰਦ ਕਰਾਂ। ਫਿਰ ਆਪਾਂ ਯੋ ਕਹਿ ਲਓ ਵੀ ਇਸਕੇ ਵਿੱਚੋਂ ਹੋਰ ਵੀ ਕੋਈ ਚੇਂਜ ਚੂੰਜ ਕਰਨਾ ਨਾ, ਸਾਰਾ ਕੁਝ ਚੇਂਜ ਚੂੰਜ ਕਰਕੇ ਤੁਹਾਨੂੰ ਮਤਲਬ ਵਧੀਆ ਯੋ ਕਹਿ ਲਓ ਵੀ ਧੜੱਲੇਦਾਰ ਜਿਹੜਾ ਹੋਵਾ ਪ੍ਰੋਗਰਾਮ ਰੋਜ਼ ਸੁਣਾਇਆ ਕਰਾਂਗੇ ਪੁਆਧੀ ਭਾਸ਼ਾ ਕੇ ਵਿੱਚ। ਔਰ ਵੋਟ ਵੀਰ 1 ਤਰੀਕ ਨੂੰ ਪੈ ਰਹੀ, 1 ਜੂਨ ਨੂੰ। ਸਾਰੇ ਬੰਦੇ ਨਹਾ ਧੋ ਕਾ ਵੀਰ ਛਤਰੀ ਛੁਤਰੀ ਲੈ ਕਾ ਲੰਘ ਜਿਓ ਵੀਰ, ਵੋਟ ਪਾ ਕੇ ਆਇਓ ਜ਼ਰੂਰ, ਚਾਹੇ ਨੋਟਾ ਕੇ ਦੱਬਿਆ ਆਇਓ, ਜੇ ਨਹੀਂ ਕਿਸੇ ਪਾਰਟੀ ਨੂੰ ਪਾਣੀ। ਘੱਟੋ ਘੱਟ ਵਿਚਾਰੇ ਜਿਹੜੇ ਥਾ ਇਹ ਵੋਟਾਂ ਵਾਲੇ ਬੈਠੇ ਉਹਨਾਂ ਨੂੰ ਤਾਂ ਪਤਾ ਲੱਗੇ ਬੰਦੇ ਆ ਰਹੇ, ਇਸ ਕਰਕੇ ਕਹਿ ਰਿਹਾ ਵੀਰ। ਚਲੋ ਇਹ ਮੈਂ ਚਲਾ ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।